ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕੇਤੇ ਨੱਚੇ ਮੰਗਤੇ ਗੜੂ
ਆਪਣਾ ਰੋਜ਼ ਚਾਲੂ ਹੋ ਗਿਆ।
ਗਾਵੇ ਰਾਜੇ ਰਾਣੀਆਂ।
ਤੜਕੇ ਦੇ 4:30 ਵੱਜ ਚੁੱਕੇ ਨੇ।
ਮੁੰਦੜੇ ਲਟਕਿਆਂ ਕੇ ਹਾਰ। ਜੇ ਤਨ ਪਾਈਐ ਨਾਨਕਾ ਸੇ ਤਨ ਹੋਵੇ
ਹੁਣ ਸੰਨੀ ਛੰਨੀ ਕਰਦੇ ਆ।
ਕਥਨਾ ਕਰੜਾ ਸਾਰ। ਘਰ ਮਿਲੇ ਘਰ ਪਾਈਐ, ਹੋਵੇ ਮਤ ਵਾਰ। ਪੌੜੀ। ਨਦਰ ਕਰੇ ਨੇ ਆਪੇ।
ਅੱਜ ਬਾਈ ਜੀ ਸੰਗਰਾਂਦ ਸੀਗੀ, ਨਵਾਂ ਮਹੀਨਾ ਚੜ੍ਹ ਚੁੱਕਿਆ ਗਾ। ਆਪਾਂ ਸੁਣਾਉਂਦੇ ਹਾਂ ਹਾਸੀ ਮਜ਼ਾਕ ਵਾਲੀ ਗੱਲ। ਜੱਟ ਭਾਈ ਬੀੜੀ ਤੇ ਕਣਕ ਵੱਢਦੇ ਹੁੰਦੇ ਆ। ਬੀੜੀ ਤੇ ਕਣਕ ਵੱਢਦੇ ਆ ਜਦੋਂ, ਤਾਂ ਉਹਨਾਂ ਦਾ ਗੁਲਗੁਲੇ ਖਾਣ ਨੂੰ ਮਨ ਕਰਦਾ। ਤੇ ਇੱਕ ਭੋਲਾ ਜੱਟ ਬੈਠਾ ਹੁੰਦਾ ਵੀ ਚੱਲ ਇਹ ਭੋਲਾ ਗਾ ਵੀ ਕੰਮ ਤੋਂ ਘੱਟ ਹੁੰਦਾ, ਵੀ ਇਹਨੂੰ ਭੇਜ ਦਿਓ ਘਰੇ, ਕਹੂ ਵੀ ਗੁਲਗੁਲੇ। ਤੇ ਉਹ ਕਹਿੰਦੇ ਰਾਹ 'ਚ ਜਾਂਦਾ ਜਾਂਦਾ ਇਹ ਭੁੱਲ ਨਾ ਜਾਵੇ ਵੀ ਆਪਦੀ ਘਰ ਵਾਲੀ ਨੂੰ ਕਹਿਣ ਮੌਕੇ। ਤੇ ਕਹਿੰਦਾ ਤੂੰ ਰਾਹ 'ਚ ਕਹਿੰਦਾ ਕਹਿੰਦਾ ਜਾਈਂ, ਕਹਿੰਦਾ ਗੁਲਗੁਲੇ ਗੁਲਗੁਲੇ। ਕਹਿੰਦਾ ਠੀਕ ਆ। ਉਹ ਰਾਹ 'ਚ ਕਹਿੰਦਾ ਜਾਂਦਾ ਗੁਲਗੁਲੇ ਗੁਲਗੁਲੇ। ਖਾਲ ਆ ਜਾਂਦਾ ਵੱਡਾ, ਉਹ ਤਾਂ ਛਾਲ ਮਾਰਦਾ ਊਪੜੇ। ਕਹਿੰਦੇ ਫਿਰ ਹੂਪੜੇ ਹੂਪੜੇ ਹੂਪੜੇ। ਕਹਿੰਦਾ ਘਰੇ ਵਗ ਜਾਂਦਾ। ਘਰੇ ਜਾ ਕੇ ਆਪਦੀ ਘਰ ਵਾਲੀ ਨੂੰ ਕਹਿੰਦਾ ਹੂਪੜੇ ਲਾਹ ਦੇ, ਹੂਪੜੇ ਲਾਹ ਦੇ। ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਵੀ ਹੂਪੜੇ ਕੀ ਹੁੰਦੇ ਆ, ਵੀ ਤੂੰ ਕਹਿੰਦਾ ਨਾ ਹੂਪੜੇ ਲਾ ਦੇ। ਕਹਿੰਦਾ ਤੂੰ ਮੇਰੀ ਬੇਇੱਜ਼ਤੀ ਕਰਾਏਂਗੀ, ਤੈਨੂੰ ਕਹੀ ਨਾ ਵੀ ਹੂਪੜੇ ਲਾਹ ਦੇ, ਹੂਪੜੇ ਲਾਹ ਦੇ। ਤੇ ਉਹ ਆਪਦੀ ਘਰ ਵਾਲੀ ਨੂੰ ਕੁੱਟਦਾ, ਕੁੱਟ ਕੁੱਟ ਕਰ ਦਿੰਦਾ ਬੁਰਾ ਹਾਲ। ਉਹ ਰੋਣ ਲੱਗ ਜਾਂਦੀ ਆ, ਹਾਏ ਵੇ ਮੈਨੂੰ ਕੁੱਟ ਕੁੱਟ ਕਹਿੰਦਾ ਗੁਲਗੁਲੇ ਵਰਗੀ ਕਰਤੀ ਵੇ। ਕਹਿੰਦਾ ਆਹੀ ਆਹੀ ਚੀਜ਼ ਕਹਿੰਦਾ ਸੀ ਲਾਉਣ ਨੂੰ। ਬਈ ਆਹ ਗੱਲਬਾਤ ਆ। ਤੇ ਜੇ ਸਾਡਾ ਵੀਡੀਓ ਵਧੀਆ ਲੱਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ ਬਈ।